ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਐਸੇ ਮਾਂ ਪੁੱਤ ਦੇ ਨਾਲ ਮਿਲਾਵਾਂਗੇ ਕਿ ਜਿਸ ਮਾਂ ਨੂੰ ਆਪਣੇ ਪੁੱਤ ਤੇ ਆਸ ਸੀ ਕਿ ਮੇਰਾ ਪੁੱਤ ਵੱਡਾ ਹੋ ਕੇ ਕਮਾਈ ਕਰੂਗਾ ਤਾਂ ਮੇਰੀ ਜਿਹੜੀ ਅੱਗੇ ਰਹਿੰਦੀ ਜ਼ਿੰਦਗੀ ਆ, ਉਹ ਇੱਕ ਚੰਗੇ ਢੰਗ ਨਾਲ ਜਿਹੜੀ ਆ ਬਤੀਤ ਹੋ ਸਕੇਗੀ। ਤਸਵੀਰ ਜ਼ਰੂਰ ਚਾਹੂੰਗਾ ਸਭ ਤੋਂ ਪਹਿਲਾਂ ਦਿਖਾਣੀ। ਬਟਾਲਾ ਦੇ ਪੁਰੀਆ ਮੁਹੱਲੇ ਦਾ ਨਿਵਾਸੀ ਨੇ, ਰਹਿਣ ਵਾਲੇ ਨੇ, ਘਰ ਦੀਆਂ ਤਸਵੀਰਾਂ ਨੇ। ਇਸ ਘਰ ਦੇ ਵਿੱਚ ਰਹਿੰਦੇ ਨੇ ਚਾਰ ਪਰਿਵਾਰ, ਯਾਨੀ ਕਿ ਸਾਂਝਾ ਪਰਿਵਾਰ ਆ, ਤਾਂ ਉੱਥੇ ਰਹਿੰਦੇ ਨੇ, ਸਾਂਝੇ ਘਰ 'ਚ ਰਹਿੰਦੇ ਨੇ। ਇੱਕ ਕਮਰਾ ਵਾ, ਜਦੋਂ ਘਰ ਦੇ ਅੰਦਰ ਐਂਟਰ ਹੁੰਨੇ ਆ ਤੇ ਐਂਟਰ ਹੁੰਦਿਆਂ ਹੀ ਕਮਰੇ ਅੰਦਰ ਜਾਂਦੇ ਆ ਤਾਂ ਛੋਟਾ ਜਿਹਾ ਕਮਰਾ ਵਾ, ਇਸ ਮਾਂ ਪੁੱਤ ਦਾ ਛੋਟਾ ਜਿਹਾ ਕਮਰਾ ਵਾ, ਪਰ ਕਮਰੇ ਦੇ ਹਾਲਾਤ ਵੀ ਜ਼ਰੂਰ ਚਾਹਾਂਗੇ ਅਸੀਂ ਦਿਖਾਣੇ। ਬਾਲੇ ਸਾਥ ਛੱਡ ਗਏ ਨੇ, ਵਾਲਪੇਪਰ ਜ਼ਰੂਰ ਲੱਗਾ ਵਾ, ਪਰ ਇਹ ਵਾਲਪੇਪਰ ਦੇਖ ਕੇ ਦਰਸ਼ਕ ਇਹ ਨਾ ਅੰਦਾਜ਼ਾ ਲਗਾਣ ਕਿ ਘਰ ਦੇ ਹਾਲਾਤ ਬਹੁਤ ਵਧੀਆ ਨੇ। ਹਾਲਾਤ ਵਧੀਆ ਸੀ ਕਿਸੇ ਵੇਲੇ, ਜਿਸ ਵੇਲੇ ਘਰ ਵਾਲਾ ਜ਼ਿੰਦਾ ਸੀ, ਜਿਸ ਵੇਲੇ ਘਰ ਵਾਲੇ ਦਾ ਸਾਥ ਸੀ। 2011 ਦੇ ਵਿੱਚ ਕਰੀਬ ਕਰੀਬ 12 ਸਾਲ ਪਹਿਲਾਂ ਉਸ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਪਰਿਵਾਰ ਜਿਹੜਾ ਵਾ ਉਹ ਇੱਕ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਜਾਂਦਾ ਵਾ। ਬੇਟਾ ਸੀ, ਅਪਾਹਜ ਆ, ਦਿਮਾਗ ਆ ਛੋਟਾ ਵਾ, ਪੜ੍ਹਦਾ ਸੀ, ਪਰ ਉਸ ਨੂੰ ਵੀ ਮਜਬੂਰਨ ਹਟਾਉਣਾ ਪੈਂਦਾ ਵਾ ਮਾਂ ਨੂੰ ਸਕੂਲੋਂ। ਵੀਲਚੇਅਰ ਨਹੀਂ ਖਿੱਚੀ ਜਾਂਦੀ ਮਾਂ ਕੋ, ਨਾ ਹੀ ਬੇਟੇ ਦਾ ਵਜ਼ਨ ਖਿੱਚਿਆ ਜਾਂਦਾ ਵਾ, ਜਿਸ ਤੋਂ ਬਾਅਦ ਛੇਵੀਂ ਜਮਾਤ ਤੋਂ ਬਾਅਦ ਬੱਚਾ ਵੀ ਘਰ ਬੈਠ ਜਾਂਦਾ ਵਾ। ਮੈਂ ਜ਼ਰੂਰ ਚਾਹੂੰਗਾ ਇੱਕ ਵਾਲਪੇਪਰ ਦਿਖਾਣਾ ਸਭ ਤੋਂ ਪਹਿਲਾਂ। ਇਹ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਵਾਲਪੇਪਰ ਲਾਇਆ ਵਾ, ਟੌਰੀ ਘਰ ਆ, ਪਰ ਇਹ ਵਾਲਪੇਪਰ ਮਜਬੂਰੀ ਹੈ ਉਸ ਗਰੀਬ ਦੀ। ਇਹ ਵਾਲਪੇਪਰ ਨਹੀਂ, ਇਹ ਪਲਾਸਟਿਕ ਦਾ ਲਿਫਾਫਾ ਵਾ। ਮਜਬੂਰੀ ਗਰੀਬ ਦੀ ਕੀ ਹੈ, ਜਦੋਂ ਬਾਰਿਸ਼ ਆਂਦੀ ਹੈ ਤੇ ਪਾਣੀ ਫਿਰ ਦੀਵਾਰਾਂ ਥਾਣੀ ਆਣ ਕੇ ਇਹਨਾਂ ਦੇ ਕਮਰੇ 'ਚ ਆ ਜਾਂਦਾ ਵਾ, ਜਿਸ ਕਰਕੇ ਸਾਰਾ ਸਮਾਨ ਜਿਹੜਾ ਥੋੜ੍ਹਾ ਬਹੁਤਾ ਹੈਗਾ ਵਾ ਉਹ ਗਿੱਲਾ ਹੋ ਜਾਂਦਾ ਵਾ, ਜਿਸ ਕਰਕੇ ਮਜਬੂਰਨ ਤੌਰ ਤੇ ਲਾਇਆ ਵਾ। ਪਰ ਕਿਤੇ ਨਾ ਕਿਤੇ ਵਾਲਪੇਪਰ ਵੀ ਸਾਥ ਛੱਡ ਗਏ ਨੇ ਸਮਾਂ ਪਾਉਣ ਤੇ। ਗੱਲਬਾਤ ਜ਼ਰੂਰ ਕਰਨੀ ਚਾਹਾਂਗੇ ਭੈਣ ਦੇ ਨਾਲ ਕਿ ਹੁਣ ਕਿਸ ਤਰੀਕੇ ਨਾਲ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਵਾ ਜਿਹੜਾ ਕਰਦੇ ਪਏ ਹੋ, ਕਿਉਂਕਿ ਬੱਚੇ ਦੀ ਦਵਾਈ ਵੀ ਹਰ ਰੋਜ਼ ਆਣੀ ਹੈ, ਦਵਾਈ ਵੀ ਆਣੀ ਹੈ, ਉਸ ਤੋਂ ਬਾਅਦ ਘਰ ਦੇ ਹੋਰ ਬੜੇ ਸਾਰੇ ਖਰਚੇ ਹੁੰਦੇ ਨੇ, ਬਹੁਤ ਸਾਰੇ ਖਰਚੇ ਹੁੰਦੇ ਨੇ, ਜਿਨ੍ਹਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਸਾਰਾ ਮੈਨੇਜ ਕਰਦੇ ਹੋ। ਭੈਣ, ਨਾਮ ਕੀ ਤੁਹਾਡਾ? ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਸ਼ਾਰਦਾ ਹੈ।
ਅੱਛਾ ਭੈਣ, ਕਿਸ ਤਰੀਕੇ ਨਾਲ ਫਿਰ ਘਰ ਦਾ ਗੁਜ਼ਾਰਾ ਹੁੰਦਾ ਵਾ? ਬੱਚਾ ਵਾ ਅਪਾਹਜ ਆ, ਉਸ ਤੋਂ ਬਾਅਦ ਉਹਦੀ ਦਵਾਈ ਵੀ ਆਣੀ ਹੈ।
ਦਵਾਈ ਵੀ ਇੱਦਾਂ ਹੀ ਬਸ, ਉਹ ਮਤਲਬ ਕਿਸੇ ਦੇ ਤਰਲੇ ਪਾਏ ਇੱਦਾਂ ਹੀ ਕਿ ਦਵਾਈ ਮਤਲਬ ਲਿਆ ਦੇਵੋ, ਉਹਨਾਂ ਨੇ ਕਹਿੰਦੇ ਕੋਈ ਨਹੀਂ, ਅਸੀਂ ਦਵਾਈ ਲਿਆ ਦਿਆ ਕਰਾਂਗੇ। ਤੇ ਗੁਜ਼ਾਰਾ ਇੱਦਾਂ ਹੀ, ਮੈਂ ਕੰਮ ਕਰਨੀ ਹਾਂ ਤੇ ਕੰਮ ਕਰਕੇ ਆਪਣਾ ਮਤਲਬ ਕਿ ਟਾਈਮ ਪਾਸ ਕਰਨੇ ਪਏ ਥੋੜ੍ਹਾ ਬਹੁਤਾ।
ਪਰਮਾਤਮਾ ਨਾਲ ਨਹੀਂ ਕਦੀ ਗਿਲਾ ਭੈਣ? ਪਰਮਾਤਮਾ ਨੂੰ ਨਹੀਂ ਕਦੇ ਕੋਸਿਆ? ਮੱਥੇ ਰਗੜ ਰਗੜ ਕੇ ਮੰਦਰਾਂ ਦੇ ਵਿੱਚ ਜਾ ਕੇ ਤੇ ਪੁੱਤ ਦੀ ਦਾਤ ਮਿਲੀ, ਉਸ ਤੋਂ ਬਾਅਦ ਪੁੱਤ ਵੀ ਅੱਗੋਂ ਅਪਾਹਜ।
ਉਹੀ ਸੋਚਿਆ ਕਿ ਰੱਬ ਨੇ ਚਲੋ ਦੇਣਾ ਸੀ ਕੋਈ ਚੰਗਾ, ਚਲੋ ਤੁਰਦਾ ਫਿਰਦਾ ਦਿੰਦਾ ਕਿ ਚਲੋ ਆਪਣਾ ਮੈਨੂੰ ਵੀ ਕੋਈ ਸਹਾਰਾ ਮਿਲ ਜਾਂਦਾ। ਸਹਾਰਾ ਹੁਣ ਉਹ ਆਪ ਨਹੀਂ ਉਹ ਤੁਰ ਸਕਦਾ ਤੇ ਮੈਨੂੰ ਉਹਨੇ ਸਹਾਰਾ ਵਿਚਾਰੇ ਨੇ ਕੀ ਦੇਣਾ ਵਾ। ਤੇ ਇਹੀ ਮੈਂ ਸੋਚਣੀ ਕਿ ਮੈਂ ਆਪ ਬਿਮਾਰ ਰਹਿੰਦੀ ਹਾਂ ਤੇ ਇਹਦਾ ਫਿਰ ਸਹਾਰਾ ਕੌਣ ਬਣੇਗਾ? ਇਹ ਮੈਂ ਕਹਿੰਦੀ ਕਿ ਚਲੋ ਕੋਈ ਭੈਣ ਭਰਾ ਇਹਦੀ ਹੈਲਪ ਕਰੇ ਤੇ ਕੋਈ ਦਾਨੀ ਵੀਰ ਮੇਰਾ ਭਰਾ, ਮੈਂ ਕੋਈ ਮਤਲਬ ਕੋਈ ਮੇਰੀ ਮਦਦ ਕਰੇ ਕਿ ਚਲੋ ਇਹੀ ਸਾਡਾ ਕੋਈ ਗੁਜ਼ਾਰਾ ਹੋ ਸਕੇ।
ਅਤੇ ਕਮਰਾ ਸਾਡੇ ਬਣਾਉਣ 'ਚ ਥੋੜ੍ਹੀ ਹੈਲਪ ਕਰ ਦੇਵੇ ਸਾਡੀ।
ਅੱਛਾ ਭੈਣ, 2011 'ਚ ਘਰ ਵਾਲਾ ਚਲਾ ਜਾਂਦਾ, ਪਰ ਉਸ ਤੋਂ ਪਹਿਲਾਂ ਦੇ ਹਾਲਾਤ ਕਿੱਦਾਂ ਦੇ ਸੀ?
ਉਦੋਂ ਸਾਡੇ ਚਲੋ ਥੋੜ੍ਹੇ ਬਹੁਤੇ ਸਹੀ ਸੀਗੇ ਹਾਲਾਤ, ਉਦੋਂ ਚਲੋ ਰੋਟੀ ਪਾਣੀ ਸਾਡਾ ਚੱਲਦਾ ਪਿਆ ਸੀਗਾ। ਅਤੇ ਉਸ ਤੋਂ ਬਾਅਦ ਸਾਡਾ ਮਤਲਬ ਕਿ ਜਦੋਂ ਦੇ ਪੂਰੇ ਹੋਏ ਆ, ਉਸ ਤੋਂ ਬਾਅਦ ਸਾਡੀ ਹਾਲਾਤ ਥੋੜ੍ਹਾ ਜਿਹਾ ਇੱਦਾਂ ਹੀ ਵਿਗੜ ਗਏ ਬਸ। ਅਤੇ ਕਿਉਂਕਿ ਮੇਰੇ ਕੋਲ ਵੀ ਇੰਨਾ ਕੰਮ ਨਹੀਂ ਹੋ ਪਾਉਂਦਾ, ਅਤੇ ਹੁਣ ਉਹਨੂੰ ਵੀ ਨਾ ਸਕੂਲ ਮੈਂ ਲੈ ਕੇ ਜਾ ਸਕਦੀ ਨਾ ਕੁਛ, ਉਹਦੀ ਪੜ੍ਹਾਈ ਵੀ ਛੁੱਟ ਗਈ ਹੈ। ਗੁੜੀਆ ਦੀ ਵੀ ਪੜ੍ਹਾਈ ਮਤਲਬ ਕਿ ਇੱਦਾਂ ਹੀ ਵਿੱਚ ਰਹਿ ਗਈ, 10 ਕੁ ਕੀਤੀ ਆ, 10 11, ਉਸ ਤੋਂ ਬਾਅਦ ਉਹ ਮੁੜ ਕੇ ਵਿਆਹ ਤੀ ਗੁੜੀਆ ਮੈਂ। ਅਤੇ ਉਹ ਬਸ ਇੱਦਾਂ ਹੀ ਉਦੋਂ ਦੀ ਬਸ ਗੁਜ਼ਾਰਾ ਹੋਣ ਨਹੀਂ ਡਿਆ ਹੁਣ, ਅਤੇ ਤਾਂ ਹੀ ਬਸ ਬੜੀ ਮੁਸ਼ਕਿਲ ਹੋ ਗਈ ਦੀ ਹੈ ਸਾਨੂੰ ਜ਼ਿਆਦਾ।
ਛੱਤ ਦੇਖੀਏ, ਛੱਤਾਂ ਦੇ ਬਾਲੇ ਵੀ ਸਾਥ ਛੱਡ ਗਏ ਨੇ, ਪਰ ਜਦੋਂ ਬਰਸਾਤ ਹੁੰਦੀ ਹੈ ਤਾਂ ਫਿਰ ਕਿਸ ਤਰੀਕੇ ਨਾਲ ਸਾਰਾ ਸਮਾਨ ਕੱਢਦੇ ਹੋ ਜਾਂ ਕਿੱਦਾਂ ਦੇਖਦੇ ਹੋ? ਪੁੱਤ ਵੀ ਅਪਾਹਿਜ, ਆਪ ਤੁਸੀਂ ਠੀਕ ਨਹੀਂ ਰਹਿੰਦੇ।
ਆਪ ਮੈਂ ਠੀਕ ਹੀ ਰਹਿੰਦੀ, ਫਿਰ ਇੱਦਾਂ ਹੀ ਕਰੀ ਹੁਣ ਸਮਾਨ ਕਦੀ ਕੋਈ ਉੱਥੇ ਭਾਂਡਾ ਰੱਖਦੇ, ਜਦੋਂ ਚੋਣ ਲੱਗ ਪੈਂਦਾ ਫਿਰ ਉਹ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਉਦੋਂ ਸਾਨੂੰ।
ਕੋਈ ਰਿਸ਼ਤੇਦਾਰ ਮਦਦ ਵਾਸਤੇ ਨਹੀਂ ਆਇਆ ਕਿ ਸਾਡੀ ਭੈਣ ਗਰੀਬਣੀ ਹੈ, ਚਲੋ ਇਹਦੀ ਮਦਦ ਕਰੀਏ, ਕੋਈ ਭੈਣ ਭਰਾ?
ਕੋਈ ਵੀ ਨਹੀਂ ਆਇਆ, ਨਾ ਮੇਰੇ ਸਹੁਰਿਆਂ 'ਚੋਂ ਨਾ ਮੇਰੇ ਪੇਕਿਆਂ 'ਚੋਂ, ਕਿਸੇ ਨੇ ਨਹੀਂ ਮਤਲਬ ਕਿ ਪੁੱਛਿਆ ਕਿ ਤੁਹਾਡੇ ਘਰ ਰੋਟੀ ਵੀ ਅੱਜ ਬਣੀ ਹੈ ਕਿ ਨਹੀਂ।
ਅੱਛਾ, ਸਰਕਾਰ ਵੱਲੋਂ ਕੋਈ ਮਦਦ ਮਿਲਦੀ ਹੋਵੇ ਤੁਹਾਨੂੰ?
ਸਰਕਾਰ ਵੱਲੋਂ ਸਾਨੂੰ ਪੈਨਸ਼ਨ ਲੱਗੀ ਦੀ ਹੈ, ਇਹਦੀ ਬੇਟੇ ਦੀ ਵੀ ਲੱਗੀ ਦੀ ਹੈ, ਹੈਂਡੀਕੈਪ ਦੀ, ਮੇਰੀ ਲੱਗੀ ਦੀ ਹੈ। ਅਤੇ ਉਹਦੇ 'ਚ ਵੀ ਤੁਹਾਨੂੰ ਪਤਾ ਗੁਜ਼ਾਰਾ ਹੋ ਪਾਉਂਦਾ, 1500 ਪੈਨਸ਼ਨ ਦਾ ਆਉਂਦਾ, 1500 ਇਹਦਾ, 1500 ਮੇਰਾ। ਅਤੇ ਆਪ ਮੈਂ ਇੱਕ ਰੋਟੀ ਬਣਾਉਂਦੀ ਕਿਸੇ ਦੀ, ਕੰਮ ਕਰਨੀ ਅਤੇ ਕੰਮ ਵੀ ਹੁਣ ਨਹੀਂ ਹੋ ਪਾਉਂਦਾ ਵਾ, ਸਾਹ ਦੀ ਪ੍ਰੋਬਲਮ ਹੋ ਗਈ, ਹਾਰਟ ਦੀ ਵੀ ਥੋੜ੍ਹੀ ਜਿਹੀ ਹੈਗੀ ਮੈਨੂੰ। ਅਤੇ ਉਹਦੇ 'ਚ ਹੁਣ ਮੇਰੇ ਕੋਲ ਇੰਨਾ ਕੰਮ ਵੀ ਨਹੀਂ ਹੋ ਪਾਉਂਦਾ, ਨਾ ਮੇਰੇ ਕੋਲ ਤੁਰਿਆ ਫਿਰਿਆ ਇੰਨਾ, ਮਤਲਬ ਕਿ ਨਹੀਂ ਜਾ ਸਕਦੀ ਮੈਂ ਜ਼ਿਆਦਾ ਬਾਹਰ।
ਬਹੁਤ ਸਾਰੇ ਸੁਪਨੇ, ਜਦੋਂ ਪੁੱਤ ਦੀ ਦਾਤ ਮਿਲੀ ਸੀ, ਬਹੁਤ ਸਾਰੇ ਸੁਪਨੇ ਸਜਾਏ ਹੋਣਗੇ ਕਿ ਅਸੀਂ ਇਸ ਤਰੀਕੇ ਨਾਲ ਕਰਾਂਗੇ, ਪੁੱਤ ਮੇਰਾ ਵੱਡਾ ਹੋ ਗਿਆ, ਬਣੇਗਾ, ਹੈ ਨਾ? ਉਹ ਸਾਰੇ ਸੁਪਨੇ ਕਿਤੇ ਟੁੱਟ ਜਾਂਦੇ ਜਦੋਂ ਪੁੱਤ ਦੇ ਹਾਲਾਤ ਅਜਿਹੇ ਬਣ ਜਾਂਦੇ ਨੇ।
ਹਾਂਜੀ।
ਬਿਲਕੁਲ, ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ ਮਾਂ ਪਿਓ ਨੂੰ ਆਪਣੇ ਬੱਚਿਆਂ ਦੇ ਉੱਤੇ ਕਿ ਬੱਚੇ ਵੱਡੇ ਹੋਣਗੇ, ਸਾਡੀ ਜਿਹੜੀ ਆ ਰਹਿੰਦੀ ਜ਼ਿੰਦਗੀ ਆ ਜਿਹੜੀ ਇੱਕ ਚੰਗੇ ਢੰਗ ਨਾਲ ਬਤੀਤ ਹੋਵੇਗੀ ਜੇਕਰ ਬੱਚੇ ਸਾਥ ਦੇਣਗੇ। ਪਰ ਜੇਕਰ ਬੱਚਿਆਂ ਦੇ ਹਾਲਾਤ ਅਜਿਹੇ ਹੋਣ ਤੇ ਫਿਰ ਮਾਂ-ਬਾਪ ਦੇ ਸੁਪਨੇ ਕਿਤੇ ਨਾ ਕਿਤੇ ਜ਼ਰੂਰ ਟੁੱਟ ਜਾਂਦੇ ਨੇ। ਭੈਣ ਦਾ ਦਰਦ ਜਿਹੜਾ ਵਾ, ਉਹਦੀਆਂ ਅੱਖਾਂ ਦੇ ਅੱਥਰੂ ਜਿਹੜੇ ਬਿਆਨ ਕਰਦੇ ਨੇ ਕਿ ਕਿਸ ਤਰੀਕੇ ਨਾਲ ਘਰ ਦੇ ਹਾਲਾਤ ਨੇ, ਕਿਉਂਕਿ ਜੇਕਰ ਕਿਸੇ ਨੂੰ ਦਰਦ ਹੁੰਦਾ ਤਾਂ ਹੀ ਉਹ ਕੈਮਰੇ ਦੇ ਅੱਗੇ ਆਉਂਦਾ ਵਾ, ਤਾਂ ਹੀ ਉਹ ਆਪਣਾ ਦਰਦ ਕਿਸੇ ਨੂੰ ਦੱਸਦਾ ਵਾ। ਜੇਕਰ ਕਿਸੇ ਨੂੰ ਆਪਣਾ ਦਰਦ ਦੱਸੇਗਾ ਤਾਂ ਹੀ ਫਿਰ ਇਸ ਦੀ ਮਦਦ ਹੋਵੇਗੀ। ਮਦਦ ਜ਼ਿਆਦਾ ਨਹੀਂ ਮੰਗੀ ਭੈਣ ਨੇ, ਮਦਦ ਸਿਰਫ ਇੰਨੀ ਆ ਕਿ ਉਸਦੇ ਪੁੱਤ ਦਾ ਇਲਾਜ ਜਿਹੜਾ ਇੱਕ ਸਹੀ ਢੰਗ ਨਾਲ ਹੋ ਜਾਏ। ਜੇਕਰ ਇਲਾਜ ਸਹੀ ਢੰਗ ਨਾਲ ਹੁੰਦਾ ਵਾ ਤਾਂ ਉਹ ਕੰਮ ਕਰ ਸਕਦਾ ਵਾ, ਕਮਾਈ ਕਰ ਸਕਦਾ ਵਾ, ਆਪਣੀ ਮਾਂ ਦੀ ਜਿਹੜੀ ਰਹਿੰਦੀ ਜ਼ਿੰਦਗੀ ਆ ਉਸ ਨੂੰ ਇੱਕ ਸਹੀ ਢੰਗ ਨਾਲ ਬਤੀਤ ਕਰ ਸਕਦਾ ਵਾ। ਭੈਣ, ਸਕੂਲੋਂ ਹਟਾਉਣ ਦੇ ਕੀ ਕਾਰਨ ਬਣਦੇ? ਸਕੂਲੋਂ ਵੀ ਹਟਾ ਦਿੱਤਾ ਜਾਂਦਾ ਵਾ ਛੇਵੀਂ ਜਮਾਤ ਤੋਂ ਬਾਅਦ, ਤੁਸੀਂ ਦੱਸ ਰਹੇ ਹੋ ਨਾ?
ਹਾਂਜੀ, ਬਸ ਉਹ ਛੇਵੀਂ ਤੱਕ ਮੈਂ ਇਹਨੂੰ ਲੈ ਕੇ ਜਾਂਦੀ ਰਹੀ ਹਾਂ ਸਕੂਲ, ਉਦੋਂ ਤਾਂ ਛੱਡ ਆਉਂਦੀ ਹਾਂ ਸਕੂਲ। ਅਤੇ ਉਸ ਤੋਂ ਬਾਅਦ ਇੱਦਾਂ ਹੀ ਮੈਂ ਜਦੋਂ ਬਿਮਾਰ ਰਹਿਣ ਲੱਗ ਪਈ ਹਾਂ ਅਤੇ ਮੇਰੇ ਕੋਲ ਵੀਲ ਚੇਅਰ 'ਤੇ ਫਿਰ ਰੇੜਿਆ ਨਹੀਂ ਗਿਆ, ਰੇੜ ਕੇ ਲਿਜਾਇਆ ਨਹੀਂ ਜਾਂਦਾ, ਮੈਨੂੰ ਸਾਹ ਦੀ ਪ੍ਰੋਬਲਮ ਹੋਣ ਕਰਕੇ ਜ਼ਿਆਦਾ। ਅਤੇ ਉਸ ਤੋਂ ਬਾਅਦ ਇੱਦਾਂ ਹੀ ਮਜਬੂਰੀ ਵੀ ਘਰਾਂ ਦੀ ਥੋੜ੍ਹੀਆਂ ਜਿਹੀਆਂ, ਅਤੇ ਨਾ ਇਹ ਜ਼ਿਆਦਾ ਫਿਰ ਆਪ ਵੀ ਨਹੀਂ ਕੋਸ਼ਿਸ਼ ਇਹਦੇ ਕੋਲ ਹੋਈ ਚੱਲਣ ਦੀ ਵੀ, ਅਤੇ ਪੈਰਾਂ 'ਤੇ ਭਾਰ ਵੀ ਨਹੀਂ ਪੈਂਦਾ ਇਹਦੇ। ਅਤੇ ਦਿਮਾਗ ਦੇ ਹੁਣ ਡਾਕਟਰ ਨੂੰ ਦਿਖਾਇਆ, ਉਹ ਵੀ ਦਵਾਈ ਚੱਲਦੀ ਪਈ ਹੁਣ ਇਹਦੀ।
ਜੀ ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਐਸੇ ਪਰਿਵਾਰਾਂ ਵਾਸਤੇ ਸਾਨੂੰ ਅੱਗੇ ਆਉਣਾ ਚਾਹੀਦਾ। ਬਹੁਤ ਸਾਰੀਆਂ ਸਮਾਜ ਸੇਵੀਆਂ ਸੰਸਥਾਵਾਂ ਨੇ, ਚਲੋ ਚੰਗੇ ਕੰਮ ਕਰਦੀਆਂ ਨੇ, ਤਾਂ ਇਹਨਾਂ ਲੋਕਾਂ ਵਾਸਤੇ ਵੀ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਸਮਾਜ ਸੇਵੀਆਂ ਨੂੰ ਪਹੁੰਚਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਐਸੇ ਘਰ ਨੇ ਜਿਨ੍ਹਾਂ ਦਾ ਨਹੀਂ ਪਤਾ ਸਮਾਜ ਸੇਵੀਆਂ ਨੂੰ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲਗਾਤਾਰ ਐਸੇ ਪਰਿਵਾਰ ਅੱਗੇ ਲੈ ਕੇ ਆਈਏ ਤਾਂ ਜੋ ਇਹਨਾਂ ਦੀ ਮਦਦ ਹੋ ਜਾਵੇ ਕਿਸੇ ਨਾ ਕਿਸੇ ਤਰੀਕੇ। ਬੇਟਾ ਵਾ, ਬੇਟੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਪੁੱਤ, ਨਾਮ ਕੀ ਤੇਰਾ?
ਮੇਰਾ ਨਾਮ ਕਾਰਤਿਕ ਹੈ।
ਅੱਛਾ ਕਾਰਤਿਕ, ਕਿਹੜੀ ਮੰਮਾ ਕਹਿੰਦੇ ਛੇਵੀਂ ਜਮਾਤ ਤੋਂ ਬਾਅਦ ਪੁੱਤ ਸਕੂਲ ਹੀ ਨਹੀਂ ਗਿਆ, ਦਿਲ ਨਹੀਂ ਕੀਤਾ ਮੁੜ ਕੇ?
ਕੀਤਾ ਸੀ ਪਰ ਨਹੀਂ ਜਾਣ ਹੋਇਆ, ਕੀ ਕਰੀਏ, ਕਿਉਂਕਿ ਮੇਰੇ ਕੋਲ ਵੀ ਨਹੀਂ ਤੁਰਿਆ ਜਾਂਦਾ ਅਤੇ ਮੰਮਾ ਫਿਰ ਰਿੜ੍ਹ ਕੇ ਲੈ ਕੇ ਜਾਂਦੇ।
ਕਾਰਨ?
ਮੰਮਾ ਨੂੰ ਵੀ ਸਾਹ ਦੀ ਪ੍ਰੋਬਲਮ ਅਤੇ ਮੰਮਾ ਕੋਲ ਵੀ ਨਹੀਂ ਇੰਨਾ, ਤਾਂ ਕਰਕੇ ਨਹੀਂ ਗਿਆ ਹੈਗਾ ਮੈਂ। ਛੇਵੀਂ ਤੱਕ ਹੀ ਗਿਆ, ਉਸ ਤੋਂ ਬਾਅਦ ਮੈਂ ਕਿਹਾ ਮੈਂ ਨਹੀਂ ਜਾਣਾ, ਤਾਂ ਕਰਕੇ।
ਬਾਪੂ ਦੀ ਨਹੀਂ ਯਾਦ ਆਈ, ਪਿਤਾ ਦੀ ਨਹੀਂ ਯਾਦ ਆਈ ਕਿ ਜੇਕਰ ਅੱਜ ਮੇਰੇ ਫਾਦਰ ਸਾਹਿਬ ਹੁੰਦੇ ਤੇ ਇਹ ਸਾਰੀਆਂ ਸਮੱਸਿਆਵਾਂ ਨਹੀਂ ਸੀ ਪੈਣੀਆਂ, ਸਾਰੀਆਂ ਕੋਈ ਵੀ ਮੁਸ਼ਕਲ ਨਹੀਂ ਆਣੀ?
ਹੁਣ ਜੇ ਉਹ ਹੁੰਦੇ ਤਾਂ ਇਹ ਨੌਬਤ ਹੀ ਨਹੀਂ ਆਉਣੀ ਆ ਸਾਡੇ ਤਾਂ। ਹੁਣ ਉਹ ਨਹੀਂ ਹੈਗੇ, ਹੁਣ ਕੀ ਬੰਦਾ ਕਰੇ, ਹੁੰਦਾ ਤਾਂ ਹੈਗਾ ਹੀ ਆ।
ਅੱਛਾ, ਤੇਰਾ ਸੁਪਨਾ ਕੀ ਸੀ, ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦਾ ਸੀ?
ਬੰਦਾ ਇਹ ਕੋਈ ਨੌਕਰੀ ਨੁਕਰੀ ਕਰਦਾ ਕਿ ਜਿੱਦਾਂ ਮੰਮਾ ਪਾਪਾ ਨਾਲ ਵੀ ਨਾਲ ਹੱਥ ਕਰਵਾਉਂਦਾ ਕੰਮ ਕੁੰਮ, ਤਾਂ ਕਰਕੇ। ਅਤੇ ਹੁਣ ਬਚਪਨ ਤੋਂ ਹੀ ਮੈਂ ਵੀ ਇੱਦਾਂ, ਅਤੇ ਹੁਣ ਮੈਂ ਵੀ ਕੀ ਕਰ ਸਕਦਾ, ਤਾਂ ਕਰਕੇ।
ਅੱਛਾ, ਇੰਨੀ ਸੋਚ ਹੈਗੀ ਸੀ ਆਪਣੇ ਨੂੰ ਕਿ ਮੈਂ ਆਪਣੇ ਮਾਪੇ ਦੀ ਸੇਵਾ ਕਰਨੀ ਹੈ ਨਾ।
ਹੁਣ ਇੰਨੀ ਹੈਗੀ ਮੈਂ ਤਾਂ ਕਿਹਾ ਸੀ, ਮੈਂ ਕਿਹਾ ਮੈਂ ਤਾਂ ਸੋਚਿਆ ਸੀ, ਮੈਂ ਕਿਹਾ ਜੇ ਮੈਂ ਤੁਰ ਪਿਆ ਕੁਛ ਨਾ ਕੁਛ ਤਾਂ ਕਰਾਂਗਾ ਹੀ, ਇੱਦਾਂ ਤਾਂ ਮੈਂ ਬਹਿਣ ਵਾਲਾ ਹੈ ਨਹੀਂ। ਹੁਣ ਕੀ ਕਰਾਂ, ਰੱਬ ਨੇ ਇੱਥੇ ਬਹਾ ਤਾ, ਇਹ 'ਚ ਹੁਣ ਮੇਰੀ ਤਾਂ ਕੋਈ ਗਲਤੀ।
ਪਰਮਾਤਮਾ ਦਾ ਨਹੀਂ ਕਦੇ ਗਿਲਾ ਆਇਆ? ਮਾਂ ਨੂੰ ਤਾਂ ਪਰਮਾਤਮਾ ਤੇ ਜ਼ਰੂਰ ਕਿਤੇ ਨਾ ਕਿਤੇ ਗਿਲਾ ਹੈਗਾ, ਕਿਤੇ ਨਾ ਕਿਤੇ, ਕਿ ਜੇਕਰ ਪੁੱਤ ਮੇਰਾ ਠੀਕ ਹੁੰਦਾ ਤੇ ਅੱਜ ਮੇਰੀ ਮਦਦ ਕਰਨੀ ਸੀ। ਤੁਹਾਨੂੰ ਨਹੀਂ ਆਇਆ ਕਦੇ ਗਿਲਾ?
ਆਇਆ ਮੈਨੂੰ ਵੀ, ਜੇ ਉਹਨੂੰ ਦੇਣਾ ਸੀ ਤਾਂ ਚੱਜ ਨਾਲ ਦੇ ਦਿੰਦਾ, ਜੇ ਨਹੀਂ ਦੇਣਾ, ਜੇ ਮੁੰਡਾ ਨਹੀਂ ਦੇਣਾ ਤਾਂ ਉਹਦਾ ਘਰ ਵਾਲਾ ਤਾਂ ਰਹਿਣ ਦਿੰਦਾ ਉਹਦੇ ਕੋਲ, ਹੁੰਦਾ ਤਾਂ ਹੈਗਾ ਹੀ ਆ।
ਹਾਂ ਹਾਂ। ਭੈਣ ਕਹਿੰਦੀ ਹੈ ਪੁੱਤ ਦਾ ਦਿਮਾਗ ਛੋਟਾ। ਗੱਲ ਤਾਂ ਉਹਨੇ ਵੇਖ ਲੈ ਕਿੱਡੀ ਵੱਡੀ ਕਹਿ ਦਿੱਤੀ ਆ ਕਿ ਜੇ ਮੇਰੇ ਹਾਲਾਤ ਨਹੀਂ ਸੀ ਠੀਕ, ਘੱਟੋ ਘੱਟ ਮੇਰਾ ਫਾਦਰ ਸਾਹਿਬ ਮੇਰੀ ਮਾਂ ਦਾ ਸਿਰ ਦਾ ਸਾਈਂ ਤੇ ਜ਼ਿੰਦਾ ਰਹਿੰਦਾ। ਕਿੱਡੀ ਵੱਡੀ ਸੋਚ ਲੈ ਕੇ ਬੱਚਾ ਤੁਰਿਆ।
ਆਪ ਉਹ ਕੁਝ ਨਹੀਂ ਕਰ ਸਕਦਾ, ਪਰ ਉਹਦੇ ਸ਼ਬਦ ਜਿਹੜੇ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਬਿਆਨ ਕਰਦੇ ਪਏ ਨੇ ਕਿ ਉਹਦੇ ਅੰਦਰ ਦਾ ਦਰਦ ਕੀ ਹੈ।
ਹਾਂਜੀ।
ਜੀ ਬਿਲਕੁਲ, ਤਸਵੀਰ ਆ, ਮਾਂ ਪੁੱਤ ਦੀ ਤਸਵੀਰ ਆ, ਭਾਵੁਕ ਕਰਦੇ ਆ। ਪੁੱਤ ਅਪਾਹਿਜ ਆ, ਮਾਂ ਵਿਚਾਰੀ ਕਦੇ ਕਿਸੇ ਦੇ ਬੂਹੇ ਤੇ ਕਦੇ ਕਿਸੇ ਦੇ ਬੂਹੇ ਜਾਂਦੀ ਹੈ ਆਪਣੇ ਪੁੱਤ ਦੇ ਇਲਾਜ ਵਾਸਤੇ, ਪਰ ਮਦਦ ਵਾਸਤੇ ਕੋਈ ਫਿਲਹਾਲ ਅੱਗੇ ਨਹੀਂ ਆਂਦਾ। ਸਮਾਜ ਸੇਵੀਆਂ ਨੂੰ ਜ਼ਰੂਰ ਅਪੀਲ ਕਰਦੇ ਹਾਂ ਕਿ ਇਸ ਭੈਣ ਦੇ ਦਰਦ ਵਾਸਤੇ ਜ਼ਰੂਰ ਕੋਈ ਨਾ ਕੋਈ ਅੱਗੇ ਆਏ, ਉਸ ਦਾ ਪੁੱਤ ਦਾ ਇਲਾਜ ਸਹੀ ਢੰਗ ਨਾਲ ਹੋ ਜਾਵੇ ਤਾਂ ਉਹ ਜ਼ਰੂਰ ਕਿਤੇ ਨਾ ਕਿਤੇ ਆਪਣੀ ਮਾਂ ਦੀ ਜਿਹੜੀ ਆ ਰਹਿੰਦੀ ਜ਼ਿੰਦਗੀ ਆ, ਉਸ ਦਾ ਜੀਵਨ ਜਿਹੜਾ ਰਹਿੰਦਾ ਵਾ, ਉਸ ਨੂੰ ਸਹੀ ਢੰਗ ਨਾਲ ਬਤੀਤ ਕਰ ਸਕਦਾ। ਜ਼ਰੂਰ ਅਸੀਂ ਚਾਹਾਂਗੇ ਕਿ ਇਸ ਪਰਿਵਾਰ ਦਾ ਨੰਬਰ ਨਾਲ ਦੀ ਨਾਲ ਅਸੀਂ ਦੱਸੀਏ ਤਾਂ ਜੋ ਇਸ ਪਰਿਵਾਰ ਤੱਕ ਮਦਦ ਵਾਸਤੇ ਕੋਈ ਅੱਗੇ ਆ ਸਕੇ। ਪਰਿਵਾਰ ਦਾ ਨੰਬਰ ਹੈ 78143 67081, 7814367081 ਪਰਿਵਾਰ ਦਾ ਮੋਬਾਈਲ ਨੰਬਰ ਆ। ਤਾਂ ਅਸੀਂ ਵੀ ਕਹਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਐਸੇ ਰੱਬ ਦੇ ਬੰਦੇ ਤੱਕ ਵੀਡੀਓ ਪਹੁੰਚੇ ਜਿਸ ਦੇ ਨਾਲ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਉਸ ਪੁੱਤ ਦਾ ਇਲਾਜ ਸਹੀ ਢੰਗ ਨਾਲ ਹੋ ਜਾਵੇ, ਉਸ ਬੁੱਢੜੀ ਮਾਂ ਦਾ ਜਿਹੜਾ ਰਹਿੰਦਾ ਜੀਵਨ ਆ ਉਹ ਚੰਗੇ ਢੰਗ ਨਾਲ ਬਤੀਤ ਹੋ ਜਾਵੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਫੇਰ ਨਿਊਜ਼, ਬਟਾਲਾ।